ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ, ਓਵਰਆਲ ਜਿਹੜੇ ਦੋਸਤੋ ਐਨੀਮਲ ਨੇ ਬਾਈ ਹੋਰਾਂ ਦੇ ਕੋਲ ਸੇਲ ਵਾਸਤੇ ਅਵੇਲੇਬਲ ਹੈਗੇ ਆ। ਏਰੀਆ ਲੋਕੇਸ਼ਨ ਦੋਸਤੋ ਜਿੱਥੇ ਤੁਸੀਂ ਵਿਜ਼ਿਟ ਕਰ ਲੈਣੀ, ਪਿੰਡ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਜਿਹੜਾ ਦੋਸਤੋ ਫਰੀਦਕੋਟ ਲੱਗਦਾ ਹੈਗਾ। ਸੋ ਬਿਲਕੁਲ ਬਰਗਾੜੀ ਤੋਂ ਵੀ ਤੁਸੀਂ ਜਿਹੜਾ ਸਿੱਧਾ ਆ ਸਕਦੇ ਹੋ ਦੋਸਤੋ, ਪਿੰਡ ਵਿਜ਼ਿਟ ਕਰ ਸਕਦੇ ਹੋ ਤੇ ਕੋਟਕਪੂਰੇ ਤੋਂ ਸਿੱਧਾ ਤੁਸੀਂ ਬਿਸ਼ਨੰਦੀ ਪਿੰਡ ਪਹੁੰਚ ਸਕਦੇ ਹੋ। ਪਸ਼ੂ ਦੋਸਤੋ ਮੈਂ ਜਿਹੜੇ ਤੁਹਾਨੂੰ ਦਿਖਾਉਣੇ ਆ, ਤਕਰੀਬਨ 6 ਮੱਝਾਂ ਦਿਖਾਉਣੀਆਂ ਦੋਸਤੋ ਸੇਲ ਵਾਸਤੇ ਅਵੇਲੇਬਲ ਨੇ। 2 ਵਹਿੜਾਂ ਦੋਸਤੋ ਵੱਡੀਆਂ ਗਾਵਾਂ ਨੇ ਜਿਹੜੀਆਂ ਸੇਲ ਲਈ ਆ ਤੇ 2 ਤੋਂ ਜਿਹੜੀਆਂ 3 ਝੋਟੀਆਂ ਹੈਗੀਆਂ ਦੋਸਤੋ, ਬਿਲਕੁਲ ਜਿਹੜੀਆਂ ਅੱਗੇ 5-5 6-6 ਮਹੀਨੇ ਜਿਹੜੀਆਂ ਸਾਂਭ ਕੇ ਦੋਸਤੋ AI ਦੇ ਕਾਬਲ ਹੈਗੀਆਂ। ਮੱਝਾਂ ਦੋਸਤੋ ਜ਼ਿਆਦਾਤਰ ਜਿਹੜੀਆਂ ਹੈਗੀਆਂ ਨੇ ਤੋਕੜ ਤੇ ਗੱਬਣ ਹੀ ਤੁਹਾਨੂੰ ਮਿਲਣਗੀਆਂ। ਜਿਹੜੀਆਂ ਵਹਿੜਾਂ ਦੋਸਤੋ ਉਹ ਵੀ ਕਿੰਨੇ ਕਿੰਨੇ ਸਮੇਂ ਦੀਆਂ ਜਿਹੜੀਆਂ ਦੋਸਤੋ ਤੋਕੜ ਨੇ, ਕਿੰਨੇ ਕਿੰਨੇ ਸਮੇਂ ਦੀਆਂ ਅੱਗੇ ਗੱਬਣ ਹੈਗੀਆਂ ਜਾਂ ਨਹੀਂ ਹੈਗੀਆਂ, ਤਕਰੀਬਨ ਪੂਰੀ ਟੋਟਲ ਜਿਹੜੀ ਜਾਣਕਾਰੀ ਹੈ ਮੈਂ ਵੀਰ ਉਹਨਾਂ ਦੇ ਨਾਲ ਬਾਤਚੀਤ ਕਰੂੰਗਾ। ਉਹਨਾਂ ਦੇ ਨਾਲ ਗੱਲਬਾਤ ਕਰਕੇ ਦੋਸਤੋ ਪ੍ਰੋਪਰ ਜਿਹੜੀ ਜਾਣਕਾਰੀ ਆ ਤੁਹਾਡੇ ਸਨਮੁਖ ਕਰੂੰਗਾ। ਬਿਲਕੁਲ ਚੰਗੇ ਪਸ਼ੂ ਹੋਣਗੇ ਦੋਸਤੋ। ਸੱਜਣਾ ਦਾ ਜਿਹੜਾ ਮਿਲਕ ਰਿਕਾਰਡ ਆ ਉਹ ਵੀ ਬਹੁਤ ਵਧੀਆ ਰਿਹਾ ਹੋਵੇਗਾ। ਤਕਰੀਬਨ ਹੁਣ ਜਿਹੜਾ ਦੋਸਤੋ ਸਮਾਂ ਹੈਗਾ, ਜਿੰਨੇ ਜਿੰਨੇ ਸਮੇਂ ਦੀਆਂ ਹੁਣ ਸੂਈਆਂ ਨੇ ਉਹ ਮੌਕੇ ਦਾ ਦੁੱਧ ਕਿੰਨਾ ਹੈ ਤੇ ਕਿੰਨੇ ਟਾਈਮ ਦੀਆਂ ਜਿਹੜੀਆਂ ਗੱਭਣ ਹੈਗੀਆਂ, ਚੈੱਕ ਪਾਸ ਆ ਟੋਟਲ, ਤੇ ਉਹ ਆਪਾਂ ਵੀਰ ਉਹਨਾਂ ਦੇ ਨਾਲ ਬਾਤਚੀਤ ਕਰਾਂਗੇ। ਪ੍ਰੋਪਰ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਾਕੀ ਨਗ ਤੁਸੀਂ ਵੇਖ ਸਕਦੇ ਹੋ ਦੋਸਤੋ, ਇਹ ਦੋ ਵਹਿੜਾਂ ਨੇ ਜਿਹੜੀਆਂ ਸਾਹਮਣੇ ਆਪਣੇ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ ਤੇ ਜਿਹੜੀਆਂ ਮੱਝਾਂ ਨੇ ਦੋਸਤੋ ਉਹ ਵੀ ਜਿਹੜੇ 6 ਨਗ ਹੈਗੇ ਆ ਮੱਝਾਂ ਦੇ ਤਕਰੀਬਨ। ਮੈਂ ਬਾਈ ਹੋਰਾਂ ਤੋਂ ਜਾਣਕਾਰੀ ਲਵਾਂਗਾ ਤੇ ਜੇਕਰ ਆਪਾਂ ਪਹਿਲੇ ਨੰਬਰ ਤੇ ਇਹ ਮੱਝ ਵੱਲ ਚੱਲੀਏ ਤੇ ਵੀਰ ਜੀ ਇਹਦੇ ਬਾਰੇ ਪਾ ਦਿਓ ਚਾਨਣਾ। ਸੋ ਵੀਰ ਜੀ, ਇਹ ਜਿਹੜੀ ਆਪਣੀ ਸਕਰੀਨ ਦੇ ਉੱਪਰ ਮੱਝ ਦਿਖਾਈ ਦੇ ਰਹੀ ਆ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਹੈ। ਤੇ ਵੀਰ ਜੀ ਅੱਗੇ ਗੱਭਣ ਕਿੰਨਵੇਂ ਸੂਬੇ ਦੀ, ਤੀਜੇ ਦੀ ਹੈ ਜੀ?
ਹਾਂ, ਗੱਭਣ ਤੀਜੇ ਸੂਏ ਵਾਸਤੇ ਗੱਭਣ।
ਤੀਜੇ ਸੂਬੇ ਵਾਸਤੇ ਗੱਭਣ ਹੈ ਵੀਰ ਜੀ। ਤੇ AI ਕਿਹੜੇ ਬੁੱਲ ਤੋਂ ਕਰਵਾਈ ਗਈ ਹੈ ਜੀ?
ਇਹ ਬਈ ਡਾਕਟਰ ਬਲਜਿੰਦਰ ਵੜਿੰਗ ਦੇ ਟੀਕੇ ਭਰੇ ਹੋਏ ਆ।
ਠੀਕ ਹੈ, ਸਾਰੇ
ਇਹ ਸ਼ਾਇਦ ਕੋਈ 6488 ਦਾ ਟੀਕਾ ਭਰਿਆ ਜੀ।
6488 ਦਾ ਕੋਈ।
ਹਾਂਜੀ।
ਚਲੋ ਠੀਕ ਹੈ। ਬਾਕੀ ਡਾਕਟਰ ਬਰਜਿੰਦਰ ਸਿੰਘ ਵੜਿੰਗ ਵੀਰ ਹੋਣੀ ਮੋਸਟਲੀ ਉਹਨਾਂ ਦਾ ਇਲਾਕਾ ਹੈਗਾ, ਤਕਰੀਬਨ AI ਉਹਨਾਂ ਨੇ ਕੀਤੀ ਹੋਈ ਆ। ਤੇ ਵੀਰ ਜੀ ਚੈੱਕ ਪਾਸ ਹੈਗੀ ਹੈ?
ਹਾਂਜੀ, ਚੈੱਕ ਬਸ 5 ਮਹੀਨੇ ਦੇ ਗੱਭਣ ਹੈ ਜੀ।
ਇਹ 5 ਮਹੀਨੇ ਦੀ ਗੱਭਣ ਆ। ਤੇ ਇਸ ਟਾਈਮ ਵੀਰ ਜੀ ਦੁੱਧ ਕਿੰਨਾ ਇਹਦੇ ਥੱਲੇ?
ਇਹ ਤੇ ਬਈ 5 ਕਿਲੋ ਦੁੱਧ ਹੈ ਇੱਕ ਟਾਈਮ ਜੀ।
5 ਕਿਲੋ ਇੱਕ ਸਮੇਂ ਮਿਲਦੀ, ਸੁਬਾਹ ਜੀ ਸ਼ਾਮ ਨੂੰ ਜਾਂ?
ਸੁਬਾਹ ਮਿਲਦੀ ਹੈ।
ਸੁਬਾਹ ਮਿਲਦੀ ਹੈ। ਤੇ ਵੀਰ ਜੀ ਮੁੱਲ ਇਹਦਾ ਕੀ ਕਰਦੇ ਪਏ ਆ?
ਮੁੱਲ ਫੋਨ ਤੇ ਕਰ ਦਾਂਗੇ ਜੀ।
ਫੋਨ ਤੇ ਕਰਨਾ ਜੀ?
ਹਾਂ, ਜਿਹੜਾ ਵੀ ਬਾਈ ਨੇ ਕੋਈ।
ਅੱਛਾ ਜੀ, ਮਤਲਬ ਕਿ ਦੱਸਣਾ ਚਾਹੋ ਤੁਸੀਂ ਦੱਸ ਵੀ ਸਕਦੇ ਹੋ।
ਹਾਂ, ਜਾਂ ਕੋਈ ਇੱਥੇ ਆ ਕੇ ਦੇਖ ਜੇ, ਦੇਖ ਕੇ ਮੁੱਲ ਹਨਾ।
ਅੱਛਾ ਜੀ। ਸੋ ਦੋਸਤੋ ਬਾਕੀ ਆਪਾਂ ਹੋਰਾਂ ਦਾ ਵੀ ਬਿਲਕੁਲ ਰੇਟ ਦੱਸਣਾ ਜੀ ਸਾਰਿਆਂ ਦਾ ਹੋ ਸਕੇ ਤੇ।
ਠੀਕ ਹੈ।
ਹਾਂਜੀ, ਤੇ ਬਾਕੀ ਜੇ ਤਾਂ ਵੀ ਤੁਸੀਂ ਮੁੱਲ ਕੋਈ ਕਰਨਾ ਚਾਹੁੰਦੇ ਦੱਸ ਦਿਓ, ਕਿਉਂਕਿ ਬਾਅਦ ਵਿੱਚ ਜ਼ਿਆਦਾ ਫੋਨ ਆਉਣ ਨਾਲੋਂ ਵੀ ਜਿਹੜੇ ਭੈਣ ਭਰਾ ਨੂੰ ਪਸੰਦ ਹੋਊਗੀ, ਰੇਟ ਪੜਤੇ ਵਿੱਚ ਹੋਊਗਾ, ਉਹੀ ਫੋਨ ਕਰਨਗੇ। ਤੇ ਕਿੰਨਾ ਕੁ ਵੈਸੇ ਡਿਮਾਂਡ ਦੀ ਕੋਈ ਹੈਗੀ ਇੱਛਾ ਆਪਣੀ ਦੱਸ ਦਿਓ ਵੀਰ ਜੀ।
ਦੇਖੋ ਜੀ, ਹੁਣ ਜਿਹੜਾ ਬੰਦਾ ਆ ਕੇ ਦੇਖੂਗਾ ਫੇਰ ਹੀ ਪਤਾ ਲੱਗਦਾ ਹਨਾ ਜ਼ਿਆਦਾ ਤਾਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਜਿਹੜਾ ਮੁੱਲ ਤੁਸੀਂ ਫੋਨ ਤੇ ਕਰ ਲਿਓ। ਤੇ ਦੂਜੇ ਨੰਬਰ ਤੇ ਇੱਕ ਜਿਹੜੀ ਤੁਹਾਨੂੰ ਦੋਸਤੋ ਮੱਝ ਦਿਖਾਉਣੀ ਹੈ, ਇਹਦੇ ਬਾਰੇ ਵੀਰ ਜੀ ਕੀ ਡਿਟੇਲ ਹੈਗੀ ਹੈ ਪ੍ਰੋਪਰ?
ਇਹ ਪਹਿਲੇ ਸੂਈ ਸੂਈ ਹੋਈ ਹੈ ਜੀ।
ਇਹ ਕਿੰਨਵਾਂ ਸੂਆ ਜੀ?
ਪਹਿਲੇ ਸੂਈ।
ਪਹਿਲੇ ਸੂਏ ਹੈ ਨਾ।
ਦੂਜੀ ਸੂਈ ਵਾਸਤੇ ਗੱਭਣ ਆ ਜੀ। ਇਹ ਆਪਣਾ ਬਲਜਿੰਦਰ ਵੜਿੰਗ ਤੋਂ ਟੀਕਾ ਭਰਾਇਆ ਸੀ, ਸ਼ਾਇਦ ਬੂਰੇ ਬੁੱਲ ਦਾ ਭਰਿਆ ਹੋਇਆ, ਕਿਉਂਕਿ ਬੂਰਾ ਬੁੱਲ ਆ ਹਰਿਆਣੇ ਦਾ, ਕੁਰੂਕਸ਼ੇਤਰ ਦਾ, ਇੰਦਰ ਦਾ ਭਰਾ ਬੂਰਾ ਬੁੱਲ, ਉਹਦਾ ਟੀਕਾ ਭਰਿਆ ਹੋਇਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਵੀਰ ਜੀ। ਤੇ ਪਹਿਲਾਂ ਸੂਈ ਅੱਗੇ ਦੂਜੇ ਲਈ ਗੱਭਣ ਆ, ਤੇ ਕਿੰਨੇ ਸਮੇਂ ਦੀ ਹੋ ਗਈ ਗੱਭਣ ਜੀ?
ਹਾਂਜੀ। ਇਹ ਮਤਲਬ ਅਸੀਂ ਚੈੱਕ ਪਾਸ ਚ ਆਉਂਦੀ ਨਹੀਂ ਜੀ, ਮਤਲਬ 20, ਹਾਂ, 20 ਦਿਨ ਹੋਏ ਟੀਕਾ।
ਹਜੇ ਆਉਂਦੀ ਨਹੀਂ, ਘਾਟਾ ਸਮਾਂ 3 ਮੰਥ ਤੋਂ।
ਹਾਂ, ਹਾਂਜੀ।
ਠੀਕ ਹੈ ਜੀ। ਤੇ ਦੁੱਧ ਵੀਰ ਜੀ ਸੁਬਾਹ ਸ਼ਾਮ ਮਿਲਦੀ ਹੈ? ਕਿੰਨਾ ਦੁੱਧ ਦੇ ਰਹੀ ਹੈ ਜੀ?
ਹਾਂਜੀ, ਦੁੱਧ ਬਹੁਤ ਸਾਮ ਮਿਲਦੀ ਹੈ। ਇਹ ਹੈਗੀ 6.5 ਕਿਲੋ ਦੁੱਧ ਹੋਊਗਾ ਜੀ ਦੋਨਾਂ ਟਾਈਮ ਦਾ।
6.5 ਕਿਲੋ ਦੋਨ ਟਾਈਮ ਦਾ।
ਹਾਂਜੀ।
ਤੇ ਪਹਾੜੇ ਤੇ ਮਿਲਦੀ ਜਾਂ ਬੱਚਾ ਮਗਰ?
ਨਹੀਂ, ਬੱਚਾ ਮਗਰ ਕਟਾਏ, ਕਟਾਈ।
ਮਗਰ ਕੀ ਆ ਗਿਆ ਜਿਹਦੇ? ਕੱਟਾ ਮਗਰ। ਤੇ ਵੀਰ ਜਿਹੜੀ ਆਪਾਂ ਪਹਿਲੇ ਨੰਬਰ ਤੇ ਉਹ ਵਿਖਾਈ, ਉਹਦੇ ਮਗਰ ਕੀ ਸੀਗਾ?
ਉਹਦੇ ਮਗਰ ਵੀ ਕਟਾਈ।
ਉਹਦੇ ਮਗਰ ਵੀ ਕੱਟਾ ਸੀਗਾ। ਜਿਹੜੇ ਦੋਸਤੋ ਫਾਲੇ ਬੱਚੇ ਨੇ ਮਗਰ, ਉਹ ਤੁਹਾਨੂੰ ਬਿਲਕੁਲ ਜਦੋਂ ਸੇਲ ਕਰ ਦਿੱਤਾ ਵੀਰ ਨੇ ਪਸ਼ੂ ਦੇ ਬੱਚੇ ਵੀ ਨਾਲ ਦਿੱਤੇ ਜਾਣਗੇ।
ਆਪੇ ਸਰਕਾਰੀ ਸਿਮ ਹੁੰਦੀ ਹੈ ਜੀ।
ਠੀਕ ਹੈ ਜੀ। ਆਪ ਸਰਕਾਰੀ ਸੀਮਨ ਦੀ ਇਹ ਮੋਹਰਾ ਦੇ ਵਿੱਚ ਆ ਜਾਂਦੀ ਨਾ ਜ਼ਿਆਦਾ ਜੀ।
ਹਾਂਜੀ, ਮੋਹਰਾ 'ਚ ਹੀ ਹੈ।
ਠੀਕ ਆ। ਤੇ ਬਾਕੀ ਵੀਰ ਜੀ ਚਵਾਈ ਚੁਈ ਪ੍ਰੋਪਰ ਵਧੀਆ ਸਾਰੀ ਇਹਦੀ?
ਬਿਲਕੁਲ ਜੀ, ਪੁੱਲ ਦੀ ਮਾਰ।
ਇਹਨੂੰ ਮਾੜਾ ਖੋਲ ਕੇ ਤੋਰ ਲਈਏ ਜੀ। ਸੋ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਹੋ ਪਹਿਲਣ ਜਿਹੜੀ ਝੋਟੀ ਆ ਵੀਰ ਉਹਨਾਂ ਦੇ ਕੋਲ ਇਹ ਸੂਈ ਸੀਗੀ। ਤਕਰੀਬਨ ਹੁਣ 6.5 ਜਿਹੜਾ ਲੀਟਰ ਆ ਦੋ ਟਾਈਮ ਦਾ ਜਿਹੜਾ ਬਿਲਕੁਲ ਰੈਡੀ ਮਿਲੇਗਾ ਤੁਹਾਨੂੰ ਇਸ ਦੇ ਥੱਲਿਓਂ। ਤੇ ਚਵਾਈ ਤੁਸੀਂ ਕਰੋ, ਤਸੱਲੀ ਕਰੋ ਆਪਦੀ ਘਰੇ ਪਹੁੰਚ ਕੇ। ਉਸ ਤੋਂ ਬਾਅਦ ਜਿਹੜਾ ਦੋਸਤੋ ਮੁੱਲ ਵੀ ਤੁਸੀਂ ਜਿਹੜਾ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ, ਪੜਦੇ ਵਿੱਚ ਹੋਇਆ ਵੀਰ ਦੇ ਵੀ, ਤੇ ਜਿਹੜਾ ਤੁਹਾਨੂੰ ਸੌਦਾ ਜਿਹੜਾ ਕਰ ਲੈਣਗੇ ਤੁਹਾਡੇ ਨਾਲ। ਠੀਕ ਹੈ ਵੀਰ ਜੀ, ਇਹਦਾ ਮੁੱਲ ਕੀ ਕਰਦੇ ਆ ਵੀਰ ਜੀ?
ਇਹਦਾ ਫੋਨ ਤੇ ਦੱਸ ਦਾਂਗੇ ਜੀ।
ਅੱਛਾ, ਨਹੀਂ ਮਤਲਬ ਕਿ ਆਪਣੇ ਸਾਰੇ ਜਿੰਨੇ ਮੁੱਲ ਆ ਸਾਰਿਆਂ ਦੇ ਫਿਰ ਫੋਨ ਤੇ ਦੱਸੋਗੇ?
ਹਾਂ, ਫੋਨ ਤੇ ਦੱਸ ਦਾਂਗੇ, ਜੇ ਬੰਦਾ ਕੋਈ ਆਪਣਾ ਕਨੈਕਟ ਕਰੂਗਾ, ਇੱਥੇ ਆ ਕੇ ਦੇਖੂਗਾ।
ਠੀਕ ਹੈ ਜੀ।
ਜੇ ਸੱਜਰਾ ਉਹ ਤਾਂ ਫਿਰ ਤਾਂ ਮੁੱਲ ਹੋਊ।
ਸੋ ਦੋਸਤੋ, ਇੱਕ ਜ਼ਰੂਰ ਜਿਹੜੀ ਨੋਟ ਕਰ ਲਿਓ, ਮੈਂ ਵੀਰ ਨੂੰ ਜਿਹੜਾ ਦੋ ਤਿੰਨ ਵਾਰੀ ਕਿਹਾ ਸੀਗਾ, ਬਟ ਵੀਰ ਹੁਣਾਂ ਦੀ ਜਿਹੜੀ ਚੁਆਇਸ ਆ ਉਹ ਉਹਨਾਂ ਦੀ ਅੰਡਰਸਟੈਂਡਿੰਗ ਇਹ ਹੈਗੀ ਹੈ ਵੀ ਤੁਸੀਂ ਮੌਕੇ ਤੇ ਆਓ, ਜਿਹੜਾ ਪਸ਼ੂ ਵੀ ਤੁਹਾਨੂੰ ਚੰਗਾ ਲੱਗਦਾ, ਜਿਹਦੇ ਬਾਰੇ ਤੁਸੀਂ ਗੱਲ ਕਰਨੀ ਚਾਹੁੰਦੇ ਹੋਵੋ, ਤਸੱਲੀ ਕਰੋ। ਮੌਕੇ ਤੇ ਜਿਹੜਾ ਰੇਟ ਆ ਦੋਸਤੋ ਦੇ ਲਏ ਆ, ਜਿਹੜਾ ਮੌਕੇ ਤੇ ਤੁਸੀਂ ਜਦੋਂ ਵੀ ਜਿਹੜਾ ਵੀਰ ਵੀ ਤਸੱਲੀ ਕਰਨ ਆਇਆ ਉਹ ਮੌਕੇ ਤੇ ਹੋ ਜਾਵੇਗਾ। ਚਲੋ ਵੀਰ ਜੀ, ਇਹਨੂੰ ਵੀ ਤੋਰ ਲਈਏ। ਇਹ ਵੱਡੀ ਮੱਝ ਆ ਦੋਸਤੋ ਵੀਰ ਉਹਨਾਂ ਦੇ ਕੋਲ, ਇਹ ਵੀ ਘਰ ਦੀ ਹੈ ਵੀਰ ਜੀ ਤਕਰੀਬਨ।
ਘਰ ਦੀ ਘਰ ਦੀ।
ਤੇ ਦਿਨ ਵੀਰ ਜੀ ਇਹਦੇ 5-6 ਦਿਨ ਰਹਿ ਗਏ ਸੂਣ 'ਚ?
ਹਾਂ, ਕੋਈ ਪਾਸੋਂ ਤਾਂ ਲੈ ਜੂ।
5-7 ਦਿਨ ਜਿਹੜਾ ਦੋਸਤੋ ਹਜੇ ਸੂਣ ਦੇ ਵਿੱਚ ਲੈ ਜਾਵੇਗੀ। ਤੇ ਅਡਰ ਹਜੇ ਵੇਖ ਲਓ ਇਹ ਲਾਏ ਪਈ ਹੈ ਦੋਸਤੋ, ਤਕਰੀਬਨ 5-6 ਦਿਨਾਂ ਦੇ ਵਿੱਚ ਪੂਰਾ ਬਣਾ ਕੇ ਤਿਆਰ ਕਰ ਲਵੇਗੀ। ਤੇ ਕੱਦ ਕਾਠ ਜਿਹੜਾ ਦੋਸਤੋ ਬਹੁਤ ਵਧੀਆ ਚੰਗਾ ਵੱਡਾ ਸਟਰਕਚਰ ਹੈਗਾ ਮੱਝ ਦਾ, ਵੱਡੀਆਂ ਮੱਝਾਂ ਦੇ ਵਿੱਚ ਦੋਸਤੋ ਤਕਰੀਬਨ ਆਉਂਦੀ ਹੈ। ਤੇ ਪਿੱਠ ਪੂੜਾ ਵੇਖੋ ਤੁਸੀਂ, ਬਹੁਤ ਉੱਚੇ ਇੱਕ ਲੰਮੇ ਕੱਦ ਦੀ ਜਿਹੜੀ ਵੇਲ ਵੱਟੇ ਦੀ ਬਹੁਤ ਵਧੀਆ ਜੀ।
18 ਤੋਂ 20 ਦੇ ਵਿੱਚ ਦੁੱਧ ਦਿੰਦੇ।
ਤੇ ਸੱਜਰ ਦਾ ਵੀਰ ਜੀ ਜਿਹੜਾ ਪਹਿਲਾਂ ਆਪਾਂ ਚਵਾਈ ਕੀਤੀ, ਕਿੰਨਾ ਦੁੱਧ ਤੱਕ ਰਹੀ ਹੈ ਜੀ ਇਹ?
ਇਹ 18 ਤੋਂ ਉੱਪਰ ਹੀ ਦੇ ਦਿੰਦੀ ਆਮ ਦੀ ਖੁਰਾਕ ਤੇ।
18 ਲੀਟਰ ਤੋਂ। ਤੇ ਸੂਆ ਕਿੰਨਵਾਂ ਵੀਰ ਸੂਣ ਜਾ ਰਹੀ?
ਤੇ ਪੰਜਵਾਂ ਸੂਆ ਮਤਲਬ ਕਿ ਸਾਡੇ ਕੋਲ ਸੂਗੀ ਹੋਣੀ।
ਹੁਣ ਪੰਜਵਾਂ ਸੂਏਗੀ। ਆਹ ਦੋਸਤੋ ਮੂੰਹ ਮੱਥਾ ਹੈਗਾ ਜੀ ਮੱਝ ਦਾ ਤੇ ਆਹ ਜਿਹੜਾ ਪਿੱਠ ਪੁੜਾ ਹੈਗਾ, ਬਣਤਰ ਦੀ ਬਹੁਤ ਵਧੀਆ। ਮੈਂ ਜਦੋਂ ਬਾਡੀ ਬਣਤਰ ਦੀ ਤੇ ਕੱਦ ਸਟਰਕਚਰ ਦੀ ਗੱਲ ਕਰਤੀ ਤੇ ਬਹੁਤ ਵਧੀਆ ਐਕਸਟਰਾ ਆਰਡੀਨਰੀ ਜਿਹੜਾ ਕੱਦ ਕਾਠੀ ਹੈਗਾ ਮੱਝ ਦਾ। ਤਕਰੀਬਨ ਚੰਗੇ ਖੁੱਲੇ ਦੁੱਧ ਵਾਲੀ ਦੋਸਤੋ ਮੱਝ ਹੈ। ਤਕਰੀਬਨ ਇਹਦਾ ਮੁੱਲ ਵੀ ਵੀਰ ਜੀ ਫੋਨ ਤੇ ਹੀ ਹੈ ਨਾ?
ਹਾਂ, ਫੋਨ ਤੇ।
ਇਹਦਾ ਮੁੱਲ ਵੀ ਦੋਸਤੋ ਵੀਰਾਂ ਦੇ ਵੀ ਫੋਨ ਤੇ ਹੀ ਕਰਾਂਗੇ ਤੇ ਮੈਂ ਨੰਬਰ ਦੋਸਤੋ ਜਿਹੜੇ ਚੱਲਦੇ ਜ਼ਰੂਰ ਕਰੂੰਗਾ। ਤੇ ਇਸ ਤੋਂ ਬਾਅਦ ਠੀਕ ਹੈ ਵੀਰ ਜੀ, 18 ਪਲੱਸ ਦੀ ਮਿਲਕਿੰਗ ਰਹੀ ਹੈ ਜੀ।
18 ਤੋਂ 18 ਤੋਂ ਪਲੱਸ, 18 ਤੋਂ 20 ਦੇ ਵਿੱਚ ਦਿੰਦੀ ਹੈ ਜੀ, ਮਤਲਬ ਕਿ ਆਮ ਦੇ ਖੁਰਾਕ ਦੀ।
ਠੀਕ ਹੈ ਜੀ, 18 ਤੋਂ 20 ਲੀਟਰ ਦੀ ਮਿਲਕ ਦੀ, 18 ਤੋਂ 20 ਲੀਟਰ ਦੀ ਦੋਸਤੋ ਜਿਹੜੀ ਮਿਲਕ ਦੀ ਕਪੈਸਿਟੀ ਆ, ਵੀਰ ਹੋਣੀ ਕਹਿੰਦੇ ਆ ਵੀ ਨਾਰਮਲੀ ਘਰੇ ਆਪਣੇ ਘਰ ਦੀ ਮੱਝ ਆ, ਚੋਂਦੀ ਰਹੀ ਆ ਦੁੱਧ ਇਹਨਾਂ।
ਇਹ ਗਰਮੀ ਕਰਕੇ 18 ਦੇ ਦੂਗੀ, ਸਿਆਲ ਸੂਈ ਤਾਂ ਫਿਰ 20 ਕਿਲੋ ਕੱਢ ਦੂਗੀ।
ਤੇ ਚੌਥੇ ਨੰਬਰ ਤੇ ਵੀਰ ਜੀ ਆਪਣੇ ਕੋਲ ਵਹਿੜ ਆ ਗਈ HF ਜੀ।
ਪਹਿਲਾਂ ਮੱਝ ਦਿਖਾ ਦੀ, ਮੱਝ ਦਿਖਾ ਦੀ।
ਹਾਂਜੀ, ਮੱਝ ਕੋਈ ਗੱਲ ਨਹੀਂ ਵੀਰ ਜੀ, ਮੱਝ ਦਿਖਾ ਦਿਓ ਜੀ। ਇੱਕ ਦੋਸਤੋ ਵੀਰ ਉਹਨਾਂ ਦੇ ਕੋਲੇ ਮੱਝ ਹੈਗੀ ਹੈ, ਤੋਰ ਕੇ ਪਹਿਲਾਂ ਦਿਖਾ ਦਿੰਦੇ ਆ, ਪੂਰੀ ਇਨਫੋਰਮੇਸ਼ਨ ਆਪਾਂ ਬਾਅਦ ਵਿੱਚ ਲੈ ਲਾਂਗੇ। ਤੇ ਮੱਝ ਦੋਸਤੋ ਇਹ ਵੀ ਰਾਜੀ ਹੈਗੀ ਆ ਪ੍ਰੋਪਰ। ਤੁਸੀਂ ਇੱਕ ਵਾਰੀ ਬੋਡੀ ਸਟਰਕਚਰ ਵੇਖ ਲਓ, ਸਿੰਗਲ ਹੱਡੀ ਆ ਦੋਸਤੋ, ਪਿੱਠ ਪੂੜਾ ਵੇਖ ਲਓ, ਚੈੱਕ ਕਰ ਲਓ, ਵੇਲ ਕੱਦ ਦੀ ਵੀ ਚੰਗੀ ਹੈਗੀ ਆ, ਮੀਡੀਅਮ ਹਾਈਟ ਆ, ਲੰਬਾਈ ਜਿਹੜੀ ਆ ਦੋਸਤੋ ਵਧੀਆ ਚੰਗੀ ਹੈਗੀ ਆ, ਸਿੰਗ ਸੁੰਗ ਮੂੰਹ ਮੱਥਾ ਪ੍ਰੋਪਰ ਜਿਹੜੀ ਤੁਸੀਂ ਆ ਉਹ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਆਹ ਵੇਖੋ ਜੀ,
ਇਹ ਅਭਿਮਨੂ ਸਾਹਿਬ ਤੋਂ ਗੱਭਣ ਆਈ।
ਇਹ ਕਿਹੜੇ ਸਾਹਨ ਤੋਂ ਗੱਭਣ ਜੀ?
ਅਭਿਮਨੂ ਤੋਂ।
ਅਭਿਮਨਿਊ ਤੋਂ। ਅਭਿਮਨਿਊ ਤੋਂ ਜਿਹੜਾ ਦੋਸਤੋ ਸਾਹਨ ਹੈਗਾ ਬੁੱਲ ਆ, ਉਹਦੇ ਤੋਂ ਇਹ ਗੱਭਣ ਹੈਗੀ ਆ, ਸਰਕਾਰੀ ਜਿਹੜਾ ਦੂਜਾ ਆਪਣਾ ਮੋਹਰਾ ਦਾ ਬੁੱਲ ਹੈ ਨਾ ਜੀ। ਤੇ ਇਹਦਾ ਵੀਰ ਜੀ ਕਿੰਨਵਾਂ ਸੂਏ ਅੱਗੇ ਲਈ ਗੱਭਣ ਹੈ?
ਇਹ ਮਤਲਬ ਇਹ ਤੀਜੇ ਸੂਏ ਸੂਗੀ ਸਾਡੇ ਕੋਲ ਹੀ।
ਹੁਣ ਤੀਜੇ ਸੂਏ।
ਹਾਂਜੀ।
ਠੀਕ ਆ, ਹੁਣ ਤੀਜੇ ਸੂਏ ਤੇ ਹੁਣ ਦੁੱਧ ਥੱਲੇ ਹੈਗਾ ਜੀ?
ਇਹ ਦੁੱਧ ਹੁਣ ਦੁੱਧ ਤੁਹਾਡੀ ਵੀ ਆਈ, ਦੁੱਧ ਛੱਡੀ ਵੀ ਹੈ।
ਹੁਣ ਦੁੱਧੋਂ ਡਰਾਈ ਹੈ ਨਾ ਜੀ?
ਹਾਂਜੀ, ਡਰਾਈ ਹੈ।
ਠੀਕ ਹੈ ਜੀ, ਦੁੱਧੋਂ ਡਰਾਈ ਹੈ ਦੋਸਤੋ ਤੇ ਤੀਜੇ ਸੂਏ ਦੀ ਤੀਜੇ,
ਤੇ ਉੱਪਰ ਦੂਜੇ ਇੱਕ ਲੱਖ ਤੋਂ ਆਉਂਦੀ।
ਠੀਕ ਹੈ, ਤੀਜੇ ਸੂਏ ਲਈ ਗੱਭਣ ਵੀਰ ਜੀ।
ਹਾਂਜੀ।
ਠੀਕ ਆ,
ਇਹਨੇ ਕੱਢਿਆ 23.5 24 ਕਿਲੋ ਦੁੱਧ ਕੱਢਿਆ ਜੋ ਸੱਜਣ ਨੇ।
ਠੀਕ ਹੈ ਜੀ,
ਚੱਡਾ ਚੁੱਡਾ ਬਹੁਤ ਬਣਾਉਂਦੇ ਜੀ।
ਠੀਕ ਹੈ ਜੀ। ਸੋ ਦੋਸਤੋ ਸੱਜਰ ਦਾ ਵੀਰ ਜੀ ਕਹਿ ਰਹੇ ਨੇ ਵੀ 23 ਤੋਂ 23.5 ਲੀਟਰ ਜਿਹੜਾ ਦੁੱਧ ਕੱਢਿਆ ਹੋਇਆ, ਤਕਰੀਬਨ ਵੱਡੀ ਮਿਲਕਿੰਗ ਵਾਲੇ ਵੀਰ ਕੋਲੇ ਪਸ਼ੂ ਆ ਤੇ ਦੁੱਧੋਂ ਡਰਾਈ ਆ ਦੋਸਤੋ, ਤੇ ਮੁੱਲ ਤਕਰੀਬਨ ਇਸੇ ਦਾ ਵੀ ਜਿਹੜਾ ਵੀਰ ਹੋਣੀ ਫੋਨ ਤੇ ਕਰਨਗੇ। ਤੇ ਇਸ ਤੋਂ ਬਾਅਦ ਦੋਸਤੋ ਇੱਕ ਹੋਰ ਜਿਹੜੀ ਮੱਝ ਆ ਉਹ ਪਹਿਲਾਂ, ਹਾਂਜੀ ਹਾਂਜੀ, ਕੋਈ ਵਪਾਰ ਦਾ ਨਹੀਂ ਕੰਮ ਦੋਸਤੋ, ਘਰੇਲੂ ਘਰ ਦੇ ਪਸ਼ੂ ਆ।
ਕੋਈ ਮਤਲਬ ਵਪਾਰ ਦਾ ਕੰਮ ਨਹੀਂ ਹੈਗਾ ਇਹ, ਫਾਰਮ ਦੇ ਪਸ਼ੂ।
ਹਾਂਜੀ ਹਾਂਜੀ, ਫਾਰਮ ਦੇ ਪਸ਼ੂ ਆ ਵੀਰ ਹੋਣਾਂ ਕੋਲ ਜਿੰਨੇ ਵੀ ਟੋਟਲ ਸਾਂਭੇ ਹੋਏ ਆਪਣੇ ਘਰ ਦੀ ਬਰੀਡ ਦੇ ਪਸ਼ੂ ਨੇ। ਤੇ ਜਿਸ ਮੇਰੇ ਵੀਰ ਭਰਾ ਨੂੰ ਵੀ ਪਸ਼ੂ ਕੋਈ ਪਸੰਦ ਆਉਂਦਾ, ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਜਿਹੜਾ ਦੋਸਤੋ ਪ੍ਰੋਪਰ ਤੁਸੀਂ ਪੁੱਛ ਸਕਦੇ ਹੋ ਵੀਰ ਹੋਣਾਂ ਤੋਂ। ਤੇ ਪਹਿਲਾਂ ਦੋਸਤੋ ਇੱਕ ਜ਼ਰੂਰੀ ਗੱਲ ਆ ਵੀ ਜਿਹੜੀ ਤੁਸੀਂ ਘਰ ਵਿਜ਼ਿਟ,
ਇਹਦਾ 22 ਲੀਟਰ ਕਿਲੋ ਦੁੱਧ ਕੱਢ ਤੋਲਿਆ ਜੀ।
ਠੀਕ ਹੈ ਜੀ, ਸੱਜਰ ਦਾ ਜੀ ਹੁਣ ਕਿੰਨੇ ਮੰਥ ਦੀ ਗੱਭਣ ਹੈ ਜੀ ਇਹ?
ਸਾਰਾ ਸੌਦਾ ਜੀ। ਉਹਨੇ 5 5.5 ਦੀ ਹੈ ਜੀ।
3.5, 5.5 ਮਹੀਨੇ ਦੀ ਦੋਸਤੋ ਇਹ ਜਿਹੜੀ ਮੱਝ ਜਿਹੜੀ ਤੁਹਾਨੂੰ ਆਪਣੇ ਸਾਹਮਣੇ ਸਕਰੀਨ ਤੇ ਦਿਖਾ ਰਹੇ ਆ, 5.5 ਮੰਥ ਦੀ ਅੱਗੇ ਗੱਭਣ ਹੈਗੀ ਆ।
5.5।
ਤੇ ਦੁੱਧੋਂ ਵੀਰ ਜੀ, ਦੁੱਧੋਂ ਡਰਾਈ ਹੈ?
ਦੋਵੇਂ ਡਰਾਈ ਤੇ ਕੱਚੇ ਨੇ ਇਹ ਦੋਨੇ, ਉਹ ਵੀ ਆ ਵੀ 10 ਦਿਨ ਹੋ ਗਏ ਛੱਡ ਨੂੰ।
ਦੁੱਧੋਂ ਡਰਾਈ ਹੈ ਵੀਰ ਜੀ ਇਹ?
ਹਾਂਜੀ, 10 ਦਿਨ ਹੋ ਗਏ ਛੱਡੇ ਨੂੰ।
10 ਕੁ ਦਿਨ ਹੋ ਗਏ ਛੱਡੀ ਨੂੰ। ਮਗਰ ਬੱਚਾ ਇਹਦੇ ਆਪਾਂ ਦੇਣਾ ਕੋਈ ਹੈਗਾ ਬੱਚਾ?
ਨਹੀਂ, ਬੱਚਾ ਹੈ ਨਹੀਂ।
ਨਹੀਂ ਹੈਗਾ ਬੱਚਾ, ਠੀਕ ਆ। ਤੇ ਮੁੱਲ ਇਹਦਾ ਵੀ ਤਕਰੀਬਨ ਤੁਸੀਂ ਫੋਨ ਤੇ ਕਰੋਗੇ ਨਾ?
ਹਾਂ, ਫੋਨ ਤੇ ਕਰ।
ਠੀਕ ਆ। ਆਲਮੋਸਟ ਜਿੰਨੇ ਵੀ ਵੀਰ ਦੇ ਕੋਲ ਪਸ਼ੂ ਆ ਦੋਸਤੋ, ਤੁਸੀਂ ਜੇਕਰ ਪ੍ਰਾਈਜ਼ ਬਾਰੇ ਪੁੱਛਣਾ ਤਾਂ ਤੁਸੀਂ ਉਸ ਪਸ਼ੂ ਦਾ ਤਕਰੀਬਨ, ਹਾਂਜੀ, ਇਹਨੂੰ ਕੋਈ ਗੱਲ ਨਹੀਂ ਵੀਰ ਜੀ, ਇਹਦੇ ਬਾਰੇ ਵੈਸੇ ਤੁਸੀਂ ਦੱਸ ਦਿਓ।
ਇਹਨੂੰ ਤੋਰੀ ਕਰਦਾ।
ਇਹ ਮੱਝ ਵੀਰ ਜੀ ਕਮਜ਼ੋਰ ਜੀ ਕਾਹਤੋਂ ਆ? ਪਰ ਕੱਦ ਕਾਠੀ ਬਹੁਤ ਉੱਚੀ ਆ ਮੱਝ, ਤੇ ਕਮਜ਼ੋਰ ਕਿਵੇਂ ਆ ਜੀ?
ਤੇ ਇਹਨੇ ਬਈ ਇਹ ਨਾ ਦੋ ਵਾਰੀ ਫਸ ਮਤਲਬ ਹੋ ਗਈ ਜੀ ਇਹ।
ਕੋਈ ਦੱਬਾ ਦੁੱਬਾ ਮਾਰ ਕੇ?
ਦੱਬਾ ਕੱਢ ਗਈ ਦੋ ਵਾਰੀ ਜੀ।
ਅੱਛਾ ਜੀ, ਠੀਕ ਹੈ ਜੀ। ਹੁਣ ਫਿਲਹਾਲ ਦੁੱਧੋਂ ਤਾਂ ਡਰਾਈ ਨੇ
ਹੁਣ 19 ਕਿਲੋ ਦੁੱਧ ਕੱਢਿਆ, ਮਗਰ ਇਹਨੇ ਕੱਟੀ ਆ ਜੀ।
ਜੀ।
ਹੁਣ ਇਸ ਟਾਈਮ 5 5.5 ਕਿਲੋ ਦੁੱਧ ਇੱਕ ਡੰਗ ਦਾ, ਇੱਕ ਟਾਈਮ ਮਿਲਦਾ।
ਇੱਕ ਟਾਈਮ ਮਿਲਦੀ ਹੈ ਜੀ, 5.5 ਕਿਲੋ ਹੈਗਾ ਦੁੱਧ। ਤੇ ਬਾਕੀ ਹਜੇ ਲੱਗੀ ਨਹੀਂ, ਬਣੀ ਨਹੀਂ ਨਾ।
ਹਾਂਜੀ, ਹੁਣ ਮਤਲਬ ਦਵਾਈ ਧਰਾਈ 27 ਤਰੀਕ ਦੀ,
ਦਵਾਈ ਦਵਾਈ ਭਰਾਈ ਦੱਸਿਆ ਤੁਸੀਂ? 27 ਤਰੀਕ ਦੀ ਦਵਾਈ ਧਰਾਈ ਆ।
27/4 ਦੀ।
ਠੀਕ ਹੈ ਜੀ,
ਬਸ ਹੁਣ 5-4 ਦਿਨਾਂ 'ਚ ਬਣ ਜੂਗੀ, ਵੈਸੇ ਤਾਂ ਹੁਣ ਤਾਰਾਂ ਦੇ ਰਹੀ ਆ ਥੋੜ੍ਹੀ ਹੋਰ 5-4 ਦਿਨ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਤਕਰੀਬਨ 4.5 5 ਕਿਲੋ ਦੁੱਧ ਨੇ ਜੀ ਥੱਲੇ।
ਹਾਂਜੀ,
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹੁਣਾਂ ਦੇ ਕੋਲ ਜਿਹੜੇ 6 ਮੱਝਾਂ, 6 ਮੱਝਾਂ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਦੋ ਵਹਿੜਾਂ ਦੋਸਤੋ HF ਦੇ ਵਿੱਚ ਹੈਗੀਆਂ ਨੇ, ਉਹ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਵੀਰ ਜੀ ਵਹਿੜ ਦੇ ਬਾਰੇ ਪਾ ਦਿਓ ਚਾਨਣਾ, ਮਤਲਬ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਹੋਈ ਹੈ ਜੀ।
ਠੀਕ ਹੈ ਜੀ, ਤੀਜਾ ਸੂਆ ਸੂਈ ਹੈ। ਵੀਰ ਜੀ ਕਿੰਨੇ ਕੁ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ ਹਲੇ ਬੱਚਿਆਂ ਨੇ ਸਿੰਗ ਦਗਾਏ ਸੀ, ਕੱਚੇ ਆਈ, ਲਗਭਗ 2 ਕੁ ਮਹੀਨੇ ਹੋ ਗਏ ਹੋਣਗੇ, 2 ਮਹੀਨੇ।
ਠੀਕ ਹੈ, 2 ਮੰਥ ਹੋ ਗਿਆ ਸੂਈ ਨੂੰ। ਤੇ ਵੀਰ ਜੀ ਦੁੱਧ ਕਿੰਨਾ ਦੋ ਟਾਈਮ ਹੁਣ?
ਦੁੱਧ ਹੁਣ ਪਹਿਲਾਂ ਤਾਂ 20 ਤੋਂ ਉੱਪਰ ਸੀਗਾ ਜੀ, ਪਰ ਹੁਣ ਗਰਮੀ ਬੜੀ ਪੈ ਰਹੀ ਹੈ, ਹੁਣ ਤਾਂ ਮਤਲਬ ਕਿ 17 ਕਿਲੋ ਹੋ ਗਿਆ ਜੀ।
ਜੀ? 17 ਕਿਲੋ ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਹਜੇ ਤਕਰੀਬਨ ਜਿਹੜਾ ਦੋਸਤੋ 2 ਵਜੇ ਦਾ ਸਮਾਂ, ਦੁਪਹਿਰ ਦਾ ਸਮਾਂ ਹੈ। ਅੱਜ ਆਪਾਂ 11 ਮਈ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸ਼ਾਮ ਨੂੰ ਜਦੋਂ ਬਣਦੀ ਥਣਦੀ ਆ ਉਦੋਂ ਬੈਠ ਬਿਲਕੁਲ ਹਵਾਨਾ ਜਿਹੜਾ ਚੱਡਾ ਭਰ ਕੇ ਤਿਆਰ ਕਰਦੀ ਦੋਸਤੋ। ਤੇ ਜਿਹੜੀ ਦੋ ਡੰਗ ਦੀ ਚੁਆਈ, ਜਿਹੜਾ ਪਸ਼ੂ ਦੋਸਤੋ ਤਾਜ਼ਾ ਤਾਜ਼ੇ ਵਿੱਚ ਹੀ ਆ ਜਾਂਦਾ ਜਦੋਂ 2 ਮਹੀਨੇ 1.5 ਮਹੀਨੇ ਦਾ, ਤੇ ਚੁਆਈ ਦੋ ਡੰਗ ਦੀ ਤੁਸੀਂ ਕਰ ਸਕਦੇ ਹੋ। ਖੋਲ ਕੇ ਆਪਾਂ ਵੀ ਤੁਹਾਨੂੰ ਦਿਖਾ ਦਾਂਗੇ ਤਕਰੀਬਨ। ਵੀਰ ਜੀ ਅੱਗੇ ਅੱਗੇ ਕੋਈ ਤਾਰਾਂ ਤੂਰਾਂ ਕਰਕੇ ਬਣੀ ਤੇ ਨਹੀਂ ਅਜੇ ਤੱਕ ਜੀ?
ਇਹ ਜੀ ਕੱਲ੍ਹ ਟੀਕਾ ਭਰਾਇਆ ਜੀ।
ਕੱਲ੍ਹ ਹੀ ਟੀਕਾ ਭਰਾਇਆ ਇਹਨੂੰ?
ਹਾਂਜੀ,
ਕੱਲ੍ਹ ਹੀ ਟੀਕਾ ਦੋਸਤੋ, ਹਜੇ AI ਕਰਵਾਈ ਹੋਈ ਆ। ਤੇ ਪ੍ਰੋਪਰ ਜਿਹੜਾ 17 ਕਿਲੋ ਦੁੱਧ ਤੁਹਾਨੂੰ ਇਸ ਦੇ ਥੱਲੇ ਮਿਲ ਜੂਗਾ।
ਇਹਨੂੰ ਪੋਟਾ ਟੀਕਾ ਭਰਾਇਆ ਕਰਦੇ ਇਹਨੂੰ।
ਠੀਕ ਹੈ ਜੀ। ਆਹ ਵੇਖੋ ਦੋਸਤੋ ਬਹਿਣੀ ਵਾਲਾ ਪਾਸਾ ਜਿਹੜਾ, ਥਣਾਂ ਦੀ ਕੁਆਲਿਟੀ ਵੇਖ ਲਓ ਤੁਸੀਂ। ਸੋ ਇੱਕ ਜਿਹੜੀ ਹੋਰ ਦੋਸਤੋ ਵੈੜ ਹੈਗੀ ਵੀਰ ਹੁਣਾਂ ਦੇ ਕੋਲ। ਵੀਰ ਜੀ ਇਹਦੀ ਕੀ ਡਿਟੇਲ ਹੈਗੀ ਆ? ਇਹ ਨਾ ਮਗਰ ਦੋਨਾਂ ਦੇ ਵੈੜਾਂ ਦੇ ਵੱਛੀਆਂ ਨਾ ਜੀ?
ਹਾਂਜੀ, ਦੋਨਾਂ ਦੇ ਬੱਚੇ ਆ।
ਸੋ ਦੋਸਤੋ ਇਹ ਜਿਹੜੀ ਵੈੜ ਹੈਗੀ ਇਸ ਦੇ ਮਗਰ ਜਿਹੜੀ ਆ ਫੀਮੇਲ ਕਾਫ ਹੈਗੀ ਆ। ਤੇ ਸੂਆ ਵੀਰ ਜੀ ਇਹ ਕਿੰਨਾ ਦੂਜਾ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਈ। ਇਹ ਟਾਈਮ ਇਕੱਠਾ ਹੀ ਇਹਨਾਂ ਦਾ ਸੂਆ ਜੀ, 2-2 ਮਹੀਨੇ ਹੋ ਗਏ?
ਲਗਭਗ 5-4 ਦਿਨ ਦਾ ਫਰਕ ਹੈ ਇਹਨਾਂ ਦਾ।
ਠੀਕ ਆ, ਮਗਰ ਵੱਛੀ ਆ। ਤੇ ਵੀਰ ਜੀ ਦੁੱਧ ਇਹਦਾ ਕਿੰਨਾ ਤਿਆਰ ਹੁਣ ਪ੍ਰੋਪਰ?
ਇਹ ਥੱਲੇ ਜੀ ਦੁੱਧ ਸੀਗਾ ਜੀ 24-25 ਕਿਲੋ।
ਠੀਕ ਹੈ ਜੀ।
ਗਰਮੀ ਪੈ ਨਾ ਹੁਣ ਇਹ 20 ਤੋਂ ਥੱਲੇ ਹੈ।
ਠੀਕ ਹੈ ਜੀ।
19 19 ਤੋਂ 20 ਦੇ ਵਿੱਚ।
19-20 ਲੀਟਰ ਹੁਣ ਹੈਗਾ ਜੀ ਮੌਕੇ ਦਾ।
ਹਾਂਜੀ, ਹੈਗਾ ਹੁਣ।
ਠੀਕ ਆ, 19-20 ਲੀਟਰ ਦੋਸਤੋ ਬਿਲਕੁਲ ਮੌਕੇ ਦਾ ਹੈਗਾ। ਤੇ ਇਸ ਨੂੰ AI ਅੱਗੇ ਕਰਵਾਈ ਤਾਂ ਨਹੀਂ ਵੀਰ ਜੀ?
ਇਹ ਡਾਕਟਰ ਬਰਿੰਦਰ ਤੋਂ ਭਰਾਈ ਹੋਈ ਹੈ ਜੀ, ਰਿਪੋਰਟਰ ਸਿਮਰਨ ਭਰਾਇਆ ਹੋਇਆ।
ਇਹ ਠੀਕ ਹੈ ਜੀ।
ਇਹਨੂੰ ਹੋ ਗਏ 15 ਦਿਨ ਭਰਾਈ ਨੂੰ।
15 ਦਿਨ ਦਾ ਦੋਸਤੋ ਸੀਮਨ ਅੱਗੇ ਭਰਾਇਆ, AI ਹੋਈ ਆ ਡਨ। ਤੇ ਅਡਰ ਕੁਆਲਿਟੀ ਵੇਖ ਲਓ ਤੁਸੀਂ, ਤਕਰੀਬਨ 19-20 ਦੇ ਦਰਮਿਆਨ ਜਿਹੜਾ ਹੁਣ ਦੁੱਧ ਚੱਲ ਰਹੀ ਆ ਇਹ ਵੈੜ। ਤੇ ਬਾਕੀ ਵੀਰ ਜੀ ਰੇਟ ਪ੍ਰੋਪਰ ਇਹਦਾ ਵੀ ਫੋਨ ਤੇ ਹੀ ਨਾ?
ਹਾਂ, ਫੋਨ ਤੇ ਕਰ ਸਕਦੇ ਜੀ।
ਠੀਕ ਹੈ ਜੀ। ਸੋ ਦੋਸਤੋ ਬਾਕੀ ਧਾਰ ਦੀ ਵੀਰ ਜੀ ਚਵਾਈ ਚੁਈ ਬਿਲਕੁਲ ਓਕੇ ਹੈ ਨਾ?
ਓਕੇ, ਬਿਲਕੁਲ ਜੀ।
ਆ ਵੇਖੋ ਜੀ।
ਕੋਈ ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਸੀਲ ਬਹੁਤ ਆ, ਚਾਹੇ ਬੰਨੇ ਪਈ ਬਹਿ ਕੇ ਚਲੋ ਬੰਦਾ, ਚਾਹੇ
ਠੀਕ ਹੈ ਜੀ। ਠੀਕ ਹੈ। ਸੋ ਦੋਸਤੋ ਦੋ ਵੈੜਾਂ ਸੀ ਵੀਰ ਦੇ ਕੋਲ, ਪ੍ਰੋਪਰ ਇਨਫੋਰਮੇਸ਼ਨ ਇਹ ਹੈਗੀ ਆ। ਤੇ ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਜੀ ਆਪਣੇ ਕੋਲ ਜਿਹੜੀਆਂ ਝੋਟੀਆਂ ਉਹਨਾਂ ਬਾਰੇ ਵੀ ਦੱਸ ਦਈਏ ਜੋ। ਸੋ ਦੋਸਤੋ ਝੋਟੀਆਂ ਜਿਹੜੀਆਂ ਮੋਹਰਾ ਦੇ ਵਿੱਚ ਹੈਗੀਆਂ ਨੇ, ਕਿਸ ਸੀਮਨ ਦੀਆਂ ਨੇ ਉਹ ਵੀ ਪੁੱਛ ਲੈਣੇ ਵੀਰ ਤੋਂ।
ਇਹ ਵੱਡੀ ਮੱਝ ਦੀ ਕੱਟੀ ਹੈ ਜੀ, ਆਪਣੀ ਵੱਡੀ 18 20 20 ਲੀਟਰ ਵਾਲੀ।
ਵੀਰ ਜੀ ਇਹ ਕਿਸ ਸੀਮਨ ਦੀ? ਵੱਡੀ ਮੱਝ ਜਿਹੜੀ ਆਪਣੀ ਉਹ ਇੱਕ ਸਿੰਗ ਟੁੱਟਾ ਸੀ ਜਿੰਦਾ।
ਹਾਂਜੀ,
ਹਾਂਜੀ, 20 ਲੀਟਰ ਵਾਲੀ ਦੀ ਦੋਸਤੋ ਜਿਹੜੀ ਇਹ ਕੱਟੀ ਹੈਗੀ ਆ ਵੀਰ ਹੁਣਾਂ ਦੇ ਕੋਲ। ਤੇ ਉਮਰ ਵੀਰ ਜੀ ਤਕਰੀਬਨ 1.5 ਸਾਲ ਆ, 1.5 ਸਾਲ ਦੇ ਨੇੜੇ ਜਿਹੜੀ ਏਜ ਹੈਗੀ ਆ।
ਇਹ ਅੱਜ ਪੰਜਵੇਂ ਸੂਏ ਦੀ ਹੈ, 1.5 ਸਾਲ ਦੀ ਹੋਊਗੀ।
ਤੇ ਬਾਕੀ ਤੁਸੀਂ ਵੇਖ ਸਕਦੇ ਹੋ ਕੱਟੀ ਚੰਗੀ ਆ ਦੋਸਤੋ, ਬਿਲਕੁਲ ਕਾਲੀ ਆ ਕੱਟੀ, ਪੂਛ ਦੇ ਪਿੱਛੋਂ 2 ਇੰਚੀ ਜਿਹੜੇ ਵਾਲ ਆ ਤੁਹਾਨੂੰ ਸਫੇਦ ਮਿਲਣਗੇ। ਆਹ ਵੇਖੋ, ਤੇ ਚੰਗੀ ਮਿਲਕਿੰਗ ਵਾਲੀ ਮਦਰ ਦੀ ਇਹ ਬੱਚੀ ਆ। ਇਹ ਵੀ ਸੇਲ ਵਾਸਤੇ ਵੀਰ ਹੋਣਾਂ ਦੇ ਕੋਲ। ਤੇ ਦੂਜੇ ਨੰਬਰ ਤੇ ਇੱਕ ਹੋਰ ਜਿਹੜੀ ਕੱਟੀ ਹੈਗੀ ਆ ਉਹ ਤੁਸੀਂ ਵੇਖ ਲਓ, ਇਹ ਬਿਲਕੁਲ ਜੈਡ ਬਲੈਕ ਆ।
ਜਿਵੇਂ ਬਿਲਕੁਲ ਜੈਡ ਬਲੈਕ ਮੋਹਰਾ, ਹਰਿਆਣੇ ਸੀਮਨ ਦੀ ਹੈ।
ਹਰਿਆਣੇ ਦਾ ਵੀਰ ਕਹਿ ਰਿਹਾ ਵੀ ਹਰਿਆਣੇ ਦੇ ਸੀਮਨ ਦੀ ਇਹ ਜਿਹੜੀ ਬੱਚੀ ਆ। ਤੇ ਆਹ ਵੇਖੋ ਤੁਸੀਂ, ਬਿਲਕੁਲ ਪੂਛ ਵੀ ਜਿਹੜੀ ਥੱਲੇ ਤੱਕ ਜਿਹੜੀ ਦੋਸਤੋ ਬਿਲਕੁਲ ਬਲੈਕ ਜੈਡ ਪੂਛ ਮਿਲੇਗੀ ਤੁਹਾਨੂੰ। ਤੇ ਆਹ ਵੇਖੋ, ਠੀਕ ਹੈ ਜੀ।
ਖੁੱਲ੍ਹਾ
ਹਾਂ, ਕੁੰਡਾ ਸਿੰਗ ਆ ਬਿਲਕੁਲ ਰਾਊਂਡ ਸ਼ੇਪ 'ਚ ਇੱਥੋਂ ਦੋਸਤੋ ਜਿਹੜਾ ਬਿਲਕੁਲ ਚੱਕਿਆ ਮੋੜਿਆ ਸਿੰਗ। ਆਹ ਵੇਖੋ, ਠੀਕ ਆ। ਇਹਦਾ ਵੀਰ ਜੀ ਟੋਟਲ ਇਹਨਾਂ ਦਾ ਵੀ ਮੁੱਲ ਫੋਨ ਤੇ ਆਪਣੇ ਕੋਲ?
ਫੋਨ ਤੇ ਕਰ ਲਾਂਗੇ। ਇੱਕ ਇਹ ਖੜੀ ਹੈ, ਬਹੁਤ ਕੁੰਡੀ, ਬਿਲਕੁਲ ਕੁੰਡੀ।
ਫੋਨ ਬਿਲਕੁਲ ਬਿਲਕੁਲ ਚੰਗੇ ਪਸ਼ੂ ਆ ਦੋਸਤੋ ਤਕਰੀਬਨ ਸਾਰੇ। ਇਹ ਦੂਜੀ ਝੋਟੀ ਸੀਗੀ, ਦੂਜੀ ਕੱਟੀ ਮੰਨ ਕੇ ਚਲੋ। ਤੇ ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ ਬਿਲਕੁਲ ਜਿਹੜੀ ਝੋਟੀ ਅੱਗੇ। ਤੇ ਵੀਰ ਜੀ ਇਹ ਕਿੰਨੀ ਉਮਰ ਇਹਦੀ?
ਇਹਦੀ ਉਮਰ 1.75 ਸਾਲ ਦੀ ਹੈ,
2.75 ਸਾਲ ਉਮਰ ਆ, 1.75 ਸਾਲ, ਸੌਰੀ 1.75 ਸਾਲ ਜਿਹੜੀ ਦੋਸਤੋ ਉਮਰ ਆ।
1.75 ਸਾਲ ਦੀ,
ਤਕਰੀਬਨ ਅੱਗੇ AI ਦੇ ਬਿਲਕੁਲ ਨੇੜੇ ਤੇੜੇ ਕੇ ਕਾਬਲ ਆ। ਤਕਰੀਬਨ ਹਜੇ 1.5 ਤੋਂ 2 ਕੁਇੰਟਲ ਦੇ ਜਿਹੜਾ ਵਿਚਕਾਰ ਦੋਸਤੋ ਵਜ਼ਨ ਹੋਵੇਗਾ, 1.5 ਕੁਇੰਟਲ ਦੇ ਨੇੜੇ। ਪਰ ਤਕਰੀਬਨ 2, 2.5, 2.5, 3 ਕੁਇੰਟਲ ਦੇ ਏੜਗੇੜ ਜਦੋਂ ਹੋ ਗਿਆ ਪਸ਼ੂ ਤੇ AI ਦੇ ਬਿਲਕੁਲ ਕਾਬਲ ਹੋ ਜਾਣਾ। ਤੇ ਉਮਰ ਇਹਦੀ 2 ਸਾਲ ਦੱਸਤੀ ਵੀਰ ਜੀ, 1.75 ਸਾਲ ਦੱਸਤੀ ਆ।
1.75 ਸਾਲ ਦੀ।
ਤੇ ਮਦਰ ਦਾ ਰਿਕਾਰਡ ਇਹਦਾ ਕਿੰਨਾ ਜੀ?
ਇਹਦੀ ਮਤਲਬ ਕਿ ਉਹ ਸੀਗਾ 19 ਕਿਲੋ ਸੀਗੀ ਮਾਂ ਦੀ।
19 ਕਿਲੋ ਆਪਣੇ ਘਰ ਦੀ ਹੈ ਮੈਂ, ਹੈ ਨਾ?
ਇਹ ਆਪਣੀ ਰਿਸ਼ਤੇਦਾਰੀ ਚ ਮੱਝ ਆਪਣਾ ਲੈ ਗਈ ਰਿਸ਼ਤੇਦਾਰਾਂ ਦੀ, ਹਾਲੇ ਖੜੀ ਹੋਈ ਮੱਝ, ਹੁਣ ਵੀ ਸੂਈ ਵੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, 19 ਲੀਟਰ ਦੋਸਤੋ ਇਸ ਦੀ ਮਦਰ ਦਾ ਜਿਹੜਾ ਦੁੱਧ ਹੈਗਾ ਤੇ ਇਹ ਵੀ ਵੀਰ ਹੋਣਾਂ ਦੇ ਕੋਲ ਸੇਲ ਵਾਸਤੇ ਆ। ਤੇ ਬਾਕੀ ਜਿਹੜੇ ਦੋਸਤੋ ਇਹ ਨਗ ਨੇ, ਜਿਹੜੇ ਛੋਟੇ ਬੱਚੇ ਨੇ, ਇਹ ਜਿਹੜੇ ਕਿ ਦੋਸਤੋ ਕੱਟੀਆਂ ਚਾਹੇ ਕੱਟੇ, ਕੱਟਾ ਇਹਨਾਂ 'ਚ ਵੇਗਾ, ਬਾਕੀ ਮੱਝਾਂ ਦੇ ਮਗਰ ਹੀ ਹੈ ਨਾ ਜੀ?
ਹਾਂ, ਤਿੰਨੇ ਬੱਚੇ ਮੱਝਾਂ ਦੇ ਮਗਰ ਹੀ।
ਤਿੰਨੇ ਬੱਚੇ ਆ ਦੋਸਤੋ ਮੱਝਾਂ ਦੇ ਮਗਰ। ਜਿਹੜੀਆਂ ਤੁਹਾਨੂੰ ਮੱਝਾਂ ਆਪਾਂ ਇਨਫੋਰਮੇਸ਼ਨ ਸਮੇਤ, ਪੂਰੀ ਜਾਣਕਾਰੀ ਸਮੇਤ ਦੱਸੀਆਂ ਨੇ ਵੀਡੀਓ ਦੇ ਵਿੱਚ, ਉਹਨਾਂ ਦੇ ਮਗਰ ਦੋਸਤੋ ਇਹ ਬੱਚੇ ਤੁਹਾਨੂੰ ਮਿਲਣਗੇ।
ਬੱਚਿਆਂ ਵੀ।
ਤੇ ਬੱਚੀਆਂ ਜਿਹੜੀਆਂ ਦੋਸਤੋ ਦੋ ਵਹਿੜਾਂ ਦਿਖਾਈਆਂ ਨੇ, ਉਹਨਾਂ ਦੇ ਮਗਰ ਜਿਹੜੀਆਂ ਬੱਚੀਆਂ ਹੈਗੀਆਂ ਮੌਕੇ ਤੇ। ਤੇ ਇਹ ਬੱਚੀਆਂ ਤੇ ਵੀਰ ਜੀ ਤਕਰੀਬਨ ਪਸਮਾ ਹੁੰਦਾ ਮਿਲਦੀਆਂ ਨੇ ਆਪਣੀਆਂ ਗਾਵਾਂ?
ਹਾਂਜੀ, ਮੈਂ ਬੱਚੇ ਛੱਡਦੇ ਨਹੀਂ ਅਸੀਂ, ਇਹ ਬੱਠਲ 'ਚ ਪਾ ਕੇ ਦੁੱਧ ਪਿਆ ਦਿੰਦੇ।
ਬੱਚੀਆਂ, ਅੱਛਾ ਜੀ, ਠੀਕ ਹੈ ਜੀ। ਇਹ ਬੱਚੀਆਂ ਨੇ ਦੋਸਤੋ ਮਗਰ। ਤੇ ਤਕਰੀਬਨ ਦੋਸਤੋ ਆਲਮੋਸਟ 6 ਮੱਝਾਂ ਸੀਗੀਆਂ, 2 ਗਾਵਾਂ ਸੀਗੀਆਂ, 3 ਝੋਟੀਆਂ ਸੀਗੀਆਂ। ਬਾਕੀ ਜਿਹੜੇ ਨਿੱਕੇ ਪਸ਼ੂ ਬੱਚੇ ਤੁਹਾਨੂੰ ਪਸ਼ੂ ਨਜ਼ਰ ਆ ਰਹੇ ਨੇ ਬੱਚੇ, ਇਹ ਉਹਨਾਂ ਮੱਝਾਂ ਤੇ ਉਹਨਾਂ ਵਹਿੜਾਂ ਦੇ ਮਗਰ ਨੇ ਦੋਸਤੋ, ਦਿੱਤੇ ਜਾਣਗੇ ਜਿਹੜੀ ਜਿਹੜੀ ਮੱਝ ਦਾ ਗਾਂ ਦਾ ਕੋਈ ਵੀ ਵੀਰ ਸੌਦਾ ਕਰਦਾ। ਤੇ ਨੰਬਰ ਜਿਹੜੇ ਮੈਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਵੀਰ ਜੀ, ਇੱਕ ਸੰਪਰਕ ਨੰਬਰ ਆਪਣੇ ਬੋਲ ਕੇ ਜ਼ਰੂਰ ਦੱਸ ਦਈਏ।
99699 66101।
ਜੀ। ਠੀਕ ਹੈ ਜੀ, ਕੋਈ ਫਿਰ ਬੋਲ ਦਈਏ ਜੀ।
99699 66101।
ਜੀ। 66101।
ਇੱਕ ਨੰਬਰ ਹੋਰ ਲੈ ਲਓ ਜੀ, 94179 66106।
ਜੀ। ਹਾਂਜੀ, ਦੁਬਾਰਾ ਦੱਸਿਆ ਜੀ।
94179 66106।
ਜੀ। ਠੀਕ ਆ। ਸੋ ਦੋਸਤੋ ਇਹ ਸਨ ਵੀਰ ਹੁਣੀ, ਪਿੰਡ ਦੋਸਤੋ ਬਕਸ਼ੰਦੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਬਿਲਕੁਲ ਜੈਤੋ ਆ ਦੋਸਤੋ, ਨੇੜੇ ਆ ਜੈਤੋ ਬਿਲਕੁਲ ਪਿੰਡ ਤੋਂ, ਗੰਗਸਰ ਦੇ ਬਿਲਕੁਲ ਕੋਲ।
ਗੰਗਸਰ ਦੇ ਤੋਂ।
ਤੇ ਬਾਕੀ ਵੀਰ ਜੀ ਹੋਰ ਨਾਲ ਲੱਗਦੇ ਲੱਗਦੇ ਪਿੰਡ ਵੀ ਮਾੜਾ ਚਾਨਣਾ ਪਾ ਦਿਓ ਵੀ ਨਾਲ ਲੱਗਦੇ ਲੱਗਦੇ ਪਿੰਡ ਕਿਹੜੇ ਆ ਕੋਈ ਪੰਜ ਚਾਰ ਜੀ।
ਸੇਵੇ ਵਾਲਾ ਚੰਦਭਾਣਾ, ਨਾਲ ਭਗਤੂਆਣਾ, ਬਰਕੰਦੀ, ਕਰੀਰ ਵਾਲੀ ਚੈਨਾ।
ਚੰਦਭਾਨ, ਹਾਂਜੀ। ਭਗਤੂਆਣਾ, ਹਾਂਜੀ, ਠੀਕ ਆ, ਇਹ ਨਾਲ ਨਾਲ ਲੱਗਦੇ ਪਿੰਡ ਆ।
ਹਾਂਜੀ, ਨਾਲ ਨਾਲ।
ਸੋ ਦੋਸਤੋ ਇੱਕੋ ਘਰ ਦੇ ਵਿੱਚ ਸਾਰੇ ਪਸ਼ੂ ਸੇਲ ਵਾਸਤੇ ਅਵੇਲੇਬਲ ਨੇ। ਜਿਸ ਮੇਰੇ ਵੀਰ ਭਰਾ ਨੂੰ ਜਿਹੜਾ ਵੀ ਪਸ਼ੂ ਐਨੀਮਲ ਪਸੰਦ ਆਇਆ ਹੋਵੇ, ਉਸ ਬਾਰੇ ਖਾਸ ਤੌਰ ਤੇ ਤੁਸੀਂ ਡਿਸਕਸ ਇਸ ਨੰਬਰਾਂ 'ਤੇ ਕਰ ਸਕਦੇ ਹੋ, ਨਾਮ ਲੈ ਕੇ ਡਿਸਕਸ ਕਰ ਸਕਦੇ ਹੋ। ਵੀਰ ਹੋਣਾਂ ਦੇ ਘਰ ਦੇ ਪਸ਼ੂ ਨੇ, ਜਿਸ ਚੀਜ਼ ਦਾ ਤੁਸੀਂ ਨਾਮ ਲਵੋਗੇ ਇਹਨਾਂ ਨੂੰ ਆਟੋਮੈਟਿਕ ਉਹ ਚੀਜ਼ ਦਾ ਪਤਾ ਹੈ। ਪ੍ਰੋਪਰ ਇਨਫੋਰਮੇਸ਼ਨ ਮੈਂ ਤੁਹਾਨੂੰ ਦੇ ਦਿੱਤੀ ਆ। ਰੇਟ ਦੀ ਗੱਲ ਰਹੀ ਹੈ ਦੋਸਤੋ, ਰੇਟ ਬਾਈ ਹੋਰਾਂ ਦਾ ਵਿਚਾਰ ਸੀ ਵੀ ਤਕਰੀਬਨ ਜਦੋਂ ਵੀ ਤੁਸੀਂ ਉਸ ਨਗ ਦੀ, ਉਸ ਐਨੀਮਲ ਦੀ ਚਰਚਾ ਕਰੋਗੇ, ਦੱਸੋਗੇ ਤੇ ਉਸ ਦਾ ਜਿਹੜਾ ਰੇਟ ਆ ਫੋਨ 'ਤੇ ਉਸ ਖਾਸ ਪਰਸਨ ਦੇ ਨਾਲ ਡਿਸਕਸ ਕੀਤਾ ਜਾਵੇਗਾ। ਸੋ ਦੋਸਤੋ ਇਹ ਸਨ ਵੀਰ ਹੋਣਾਂ ਦੇ ਕੋਲ ਓਵਰਆਲ ਜਿਹੜੇ ਪਸ਼ੂ ਐਨੀਮਲ ਸੇਲ ਵਾਸਤੇ। ਤੇ ਬਾਕੀ ਦੋਸਤੋ ਵੀਰ ਹੁਣੀ ਕਹਿੰਦੇ ਵੀ ਇੱਕ ਅੱਧੀ ਮੱਝ ਰੱਖਾਂਗੇ ਘਰੇ, ਜਿਹੜਾ ਪਸ਼ੂ ਐਨੀਮਲ ਵੀਰ ਹੋਣਾਂ ਦੇ ਕੋਲ ਰਹਿ ਜਾਊਗਾ ਸੇਲ ਵਾਸਤੇ ਨਾ ਵਿਕਿਆ, ਉਹ ਵੀਰ ਹੁਣੀ ਆਪਣੇ ਘਰੇ ਜ਼ਰੂਰ ਰੱਖ ਲੈਣਗੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬੱਚਾ।